ਹਾਂਜੀ ਬਨਾਮ ਸਾਹਿਬ, ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜੀ, ਕੀ ਵਿਸ਼ਾ ਜੀ ਦਾ?
ਦੇਖੋ ਜੀ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੁੱਖ ਏਜੰਡਾ ਹੈ ਕਿ ਪੰਜਾਬ ਦੇ ਵਿੱਚ ਨਿੱਤ ਹੀ ਮਾਵਾਂ ਦੇ ਪੁੱਤ ਜਿਹੜੇ ਆ ਨਸ਼ੇ ਨਾਲ ਮਰ ਰਹੇ ਆ, ਪਰਿਵਾਰ ਜਿਹੜੇ ਆ ਉੱਜੜ ਰਹੇ ਨੇ ਔਰ ਲੋਕ ਰੋਣ ਡਏ ਨੇ। ਉਹਦੀ ਤਾਜ਼ਾ ਮਿਸਾਲ ਵੇਖੋ, ਇਹ ਜਿਹੜਾ ਪਰਿਵਾਰ ਹੈ ਇਹ ਬੜੇ ਚਿਰ ਦਾ ਭਟਕ ਰਿਹਾ ਹੈ, ਇਹਨਾਂ ਨੂੰ ਇਨਸਾਫ ਕਿਤੋਂ ਨਹੀਂ ਮਿਲਿਆ। ਪੁੱਤ ਕੱਲਾ ਕੱਲਾ ਪੁੱਤ ਹੈ ਮਾਂ ਦਾ ਤੇ ਉਹ ਵੀ ਨਸ਼ੇ ਕਰ ਰਿਹਾ ਹੈ। ਇਹਦਾ ਗਾਂਹ ਦੋ ਸਾਲ ਦਾ ਬੱਚਾ, ਇਹਦੀ ਘਰ ਦੀ ਜਿਹੜੀ ਆ ਉਹ ਵੀ ਪਰੇਸ਼ਾਨ ਆ, ਇਹ ਵੀ ਪਰੇਸ਼ਾਨ ਆ, ਮਾਤਾ ਵੀ ਪਰੇਸ਼ਾਨ ਆ ਤੇ ਦੋ ਤਿੰਨ ਵਾਰ ਮੁੰਡਾ ਜਿਹੜਾ ਇਹਨੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਤਾਂ ਕੀਤੀ ਹੈ ਕਿ ਵੇਖੋ, ਇੱਕ ਸਤਾਇਆ ਹੋਇਆ ਬੰਦਾ ਹਨਾ, ਇੱਕ ਤੇ ਉਹਨੂੰ ਨਸ਼ੇ ਦੀ ਮਾਰ ਪੈ ਗਈ, ਕੱਲਾ ਕੱਲਾ ਇਸ ਪਰਿਵਾਰ ਦਾ ਸਹਾਰਾ ਹੈ ਔਰ ਐਡੀ ਮੁਸ਼ਕਲ ਦੇ ਵਿੱਚ ਪਰਿਵਾਰ ਹੈ ਕਿ ਇਹਨੇ ਇਹਨਾਂ ਇਸ ਪਰਿਵਾਰ ਦੀ ਕਿਸੇ ਨੇ ਬਾਂਹ ਨਹੀਂ ਫੜੀ। ਇਹ ਅੱਕ ਹਾਰ ਕੇ ਮੇਰੇ ਕੋਲ ਆਏ ਨੇ ਔਰ ਵੇਖੋ, ਇਨਸਾਨੀਅਤ ਦੇ ਨਾਂ ਤੇ ਸਾਡਾ ਹੀ ਸੰਸਥਾ ਦਾ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਦੀ ਸਪੋਰਟ ਕਰੀਏ। ਇਸ ਕਰਕੇ ਮੈਂ ਜੋ ਮੇਰੇ ਕੋਲ ਇਹ ਡਾਕੂਮੈਂਟ ਲੈ ਕੇ ਆਏ ਨੇ, ਉਹਦੇ ਮੁਤਾਬਕ ਜਿਸ ਤਰ੍ਹਾਂ ਇਹ ਮੈਨੂੰ ਮੁੰਡੇ ਨੇ ਦੱਸਿਆ, ਮਾਤਾ ਨੇ ਦੱਸਿਆ ਕਿ ਸਾਡੇ ਮੁੰਡੇ ਨੂੰ ਬਲਵਿੰਦਰ ਸਿੰਘ ਨੇ, ਜਿਹੜਾ ਬਲਵਿੰਦਰ ਸਿੰਘ ਆ ਇਹ ਇੱਕ ਸਾਬਕਾ ਸਰਪੰਚ ਵੀ ਆ ਔਰ ਉੱਥੋਂ ਇਹ ਮੁੰਡਾ ਜਿਹੜਾ ਉੱਥੋਂ ਹੈਰੋਨ ਲੈਂਦਾ ਰਿਹਾ ਤੇ ਜਦੋਂ ਹੈਰੋਨ ਆ, ਕਿਉਂਕਿ ਵੇਖੋ ਕੋਈ ਵੀ ਬੰਦਾ ਜਿਹੜਾ ਨਸ਼ੇ ਦਾ ਵਪਾਰੀ ਆ ਉਹ ਆਪਦੇ ਲਾਲਚ ਨੂੰ ਕੰਮ ਕਰਦਾ ਹੈ ਔਰ ਉਹਨਾਂ ਇਹ ਲਾਲਚ ਦੇ ਵੱਸ ਆਣ ਕੇ ਇਸ ਮੁੰਡੇ ਤੋਂ ਉਹਦੀ ਜ਼ਮੀਨ ਵੀ ਲਿਖਾ ਲਈ ਆ। ਪਹਿਲਾਂ ਉਹਨੂੰ ਨਸ਼ਾ ਦਿੱਤੀ ਗਏ ਆ ਔਰ ਨਸ਼ੇ ਦਾ ਇੰਨਾ ਪੈਸਾ ਬਣਾ ਲਿਆ, ਇਹਨਾਂ ਨੂੰ ਤਾਂ ਕੋਈ ਦਿੱਤਾ ਨਹੀਂਗਾ ਤੇ ਨਸ਼ੇ ਦੇ ਵੋਹ ਦੇ ਵਿੱਚ ਹੀ ਇਸ ਮੁੰਡੇ ਨੂੰ ਵੱਧ ਨਸ਼ਾ ਕਰਾ ਕੇ ਤੋਂ ਰਜਿਸਟਰੀ ਕਰਾ ਲਈ ਆ ਔਰ ਅੱਜ ਜਿਹੜਾ ਪਰਿਵਾਰ ਆ ਇਹ ਭਟਕਦਾ ਫਿਰਦਾ ਹੈ ਔਰ ਇਹਨਾਂ ਨੂੰ ਕਿਤੇ ਇਨਸਾਫ ਦੀ ਕੋਈ ਉਮੀਦ ਨਹੀਂ ਹੈਗੀ। ਅੱਜ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਜਿਨ੍ਹਾਂ ਯੁੱਧ ਨਸ਼ੇ ਵਿਰੁੱਧ ਚਲਾਇਆ ਹੈ, ਮੈਂ ਇਹਨਾਂ ਨੂੰ ਅਪੀਲ ਕਰਦਾ ਹਾਂ ਕਿ ਜੇ ਤੁਸੀਂ ਵਾਕਈ ਇਹ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਹੈ ਤੇ ਫਿਰ ਇਹ ਯੁੱਧ ਦੇ ਵਿੱਚ ਇਨਸਾਫ ਮਿਲਣਾ ਚਾਹੀਦਾ ਹੈ ਔਰ ਇਹ ਸਤਾਇਆ ਹੋਇਆ ਪਰਿਵਾਰ ਹੈ, ਇਸ ਪਰਿਵਾਰ ਨੂੰ ਇਹ ਸਾਰੇ ਲਾਗੇ ਬੰਨੇ ਸਾਡੇ ਕੋਲ ਗਵਾਹ ਵੀ ਹੈਗੇ ਆ ਜਿਹੜੇ ਜਿਹੜੇ ਮੈਂ ਇਸ ਪਰਿਵਾਰ ਦੀ ਸਾਰੀ ਘੋਖ ਕੀਤੀ, ਮੈਨੂੰ ਪਤਾ ਲੱਗਾ ਕਿ ਜਿਹੜੇ ਆਲੇ ਦੁਆਲੇ ਤੋਂ ਮੈਂ ਪਤਾ ਕੀਤਾ, ਸਾਰਿਆਂ ਨੇ ਮੈਨੂੰ ਇਹ ਦੱਸਿਆ ਕਿ ਇਹ ਜਿਹੜਾ ਪਰਿਵਾਰ ਆ ਇਹਨਾਂ ਨੂੰ ਇਸ ਮੁੰਡੇ ਨੂੰ ਨਸ਼ਾ ਦੇ ਕੇ ਇੱਥੋਂ ਰਜਿਸਟਰੀ ਕਰਾ ਲਈ ਆ ਔਰ ਨਸ਼ਾ ਵੀ ਖੂਬ ਵੇਚਦੇ ਰਹੇ ਆ। ਔਰ ਬਾਕੀ ਇਹ ਜਿਹੜੀ ਸਾਰੀ ਗੱਲਬਾਤ ਹੈ ਤੁਹਾਨੂੰ ਇਹ ਮੁੰਡਾ ਵੀ ਦੱਸ ਦੂਗਾ। ਬਾਕੀ ਇਸ ਪਰਿਵਾਰ ਦੇ ਅਸੀਂ ਨਾਲ ਖੜੇ ਆ ਅੰਤ ਤੱਕ, ਜਿੰਨਾ ਚਿਰ ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲ ਜਾਂਦਾ, ਸਾਡੀ ਸੰਸਥਾ ਐਂਟੀ ਡਰੱਗ ਐਸੋਸੀਏਸ਼ਨ ਇਹਨਾਂ ਦੇ ਨਾਲ
ਪਰਿਵਾਰ ਤੁਹਾਡੇ ਕੋਲ ਆਏ, ਤੁਹਾਨੂੰ ਕੀ ਡਾਕੂਮੈਂਟ ਦਿਖਾਏ?
ਤੇ ਹਾਂ, ਸਾਨੂੰ ਵੇਖੋ ਇੱਕ ਤੇ ਇਹਦਾ ਜਿਸ ਤਰ੍ਹਾਂ ਮੁੰਡਾ ਐਡਮਿਟ ਕਰਵਾ ਛੱਡਿਆ ਇਹਨਾਂ ਵਿੱਚੋਂ ਹਨਾ, ਰਜਿਸਟਰੀ ਕਰਾਉਣ ਤੇ ਜਿਹੜਾ ਹੌਸ ਇੱਥੇ ਨਸ਼ਾ ਛੁਡਾਊ ਕੇਂਦਰ 'ਚ ਐਡਮਿਟ ਕਰਵਾਇਆ। ਉਸ ਤੋਂ ਬਾਅਦ ਇਹ ਇਹਨੂੰ ਅਹ, ਇੱਕ ਇਹਦੀ ਆ ਜਿਹੜੀ ਰਜਿਸਟਰੀ ਕਰਾਈ ਆ ਉਹ ਆ, ਇੱਕ ਸਾਨੂੰ ਇਹਨਾਂ ਜਿਹੜਾ ਉਹ ਐਫੀਡੇਵਿਟ ਦਿੱਤਾ, ਬਾਕੀ ਜਿਹੜੇ ਆ ਜਾਲੀ ਬਿਆਨੇ ਵਿੱਚੋਂ ਜਾਲੀ ਬਿਆਨੇ ਜਿਹੜੇ ਇਹਨਾਂ ਬਣਵਾਏ ਸੀ ਉਹ ਉਹਨਾਂ ਵੱਲੋਂ, ਇਹ ਸਾਰੇ ਇਹਨਾਂ ਡਾਕੂਮੈਂਟ ਇਹ ਸਾਡੇ ਕੋਲ ਲੈ ਕੇ ਆਏ ਨੇ। ਤੇ ਵੇਖੋ, ਇੰਨੀ ਜ਼ਿਆਦੀ ਹਨੇਰਗਰਦੀ ਕਿ ਇੱਕ ਆਪਾਂ ਇੱਕ ਲਾਲਚ ਬਦਲੇ, ਔਰ ਉਹ ਵੀ ਲਗਾਤਾਰ ਪੰਜ ਛੇ ਸਾਲ ਇਹ ਮੁੰਡਾ ਉਹਨਾਂ ਦੇ ਘਰੋਂ ਜਾ ਕੇ ਨਸ਼ਾ ਪੀਂਦਾ ਰਿਹਾ।
ਮਨਾਓ ਸਾਹਿਬ, ਇੱਕ ਇੱਕ ਅਹ, ਜਿਹੜੀ ਖਾਤੇ ਦੀ ਵੀ ਗੱਲ ਹੋ ਰਹੀ ਸੀ, ਉਹ ਖਾਤਾ ਖੁਲਾਉਣ ਦੀ ਤੁਸੀਂ ਦੱਸ ਰਹੇ।
ਹਾਂਜੀ, ਜਿਹੜੀ ਉਹ ਖਾਤੇ ਦੀ ਗੱਲ ਹੈ, ਵੇਖੋ ਜਦੋਂ ਬੰਦਾ, ਅੱਜ ਤੁਸੀਂ ਨਿੱਤ ਹੀ ਅਖਬਾਰਾਂ ਭਰੀਆਂ ਕਿ ਫਲਾਨੇ ਨੇ ਆਪਣੀ ਮਾਂ ਨੂੰ ਨਸ਼ੇ ਦੇ ਕਰਕੇ ਮਾਰਤਾ, ਫਲਾਨੇ ਨੇ ਭਾਂਡੇ ਵੇਚਤੇ, ਘਰ ਦਾ ਸਮਾਨ ਤੱਕ ਇਨਸਾਨ ਜਿਹੜਾ ਵੇਚ ਸਕਦਾ ਹੈ ਉਹ, ਔਰ ਉਸ ਨਸ਼ੇ ਦੀ ਪੂਰਤੀ ਵਾਸਤੇ ਇਹਨੂੰ ਇਹ ਮੁੰਡੇ ਨੂੰ ਲੈ ਗਏ, ਉਹਨੂੰ ਨਸ਼ਾ ਦਿੰਦੇ ਰਹੇ ਆ ਔਰ ਨਸ਼ੇ ਦੇ ਲਾਲਚ 'ਚ ਇਹ ਤੋਂ ਇਹਨਾਂ ਖਾਤਾ ਵੀ ਖੁਲਾ ਲਿਆ, ਏ ਟੀ ਐਮ ਕਾਰਡ ਵੀ ਲੈ ਲਿਆ, ਆਪੇ ਪੈਸੇ ਖਾਤੇ 'ਚ ਪਾਏ, ਆਪੇ ਕਢਾ ਲਏ। ਇਸ ਇਸ ਬੰਦੇ ਨੂੰ ਜਦੋਂ ਪਤਾ ਹੀ ਨਹੀਂ, ਕਿਉਂਕਿ ਮਾਂ ਪਿਓ ਨੇ ਤੇ ਹਰ ਇੱਕ ਹਰ ਇੱਕ ਜਗ੍ਹਾ ਤੇ ਮਾਂ ਨੇ ਕਿਹਾ, ਵਿਧਵਾ ਮਾਂ, ਵੇਖੋ ਪੰਜ ਮਹੀਨੇ ਦਾ ਬੱਚਾ ਸੀ ਜਦੋਂ ਮਾਤਾ ਦੇ ਘਰ ਵਾਲੇ ਦੀ ਡੈਥ ਹੋ ਗਈ, ਤੇ ਇਹ ਪਰਿਵਾਰ ਸਾਰਾ ਕੁਛ ਹੀ ਇਸ ਮੁੰਡੇ ਤੇ ਸੀ, ਪਰ ਜਿਸੋਂ ਇਸ ਮੁੰਡੇ ਨੂੰ ਵੀ ਉਹਨਾਂ ਗਲਤ ਜਗ੍ਹਾ ਤੇ ਲਾ ਲਿਆ, ਗਲਤ, ਕਿਉਂਕਿ ਹਰ ਬੰਦੇ ਨੂੰ ਜਿਹੜੇ ਇਹੋ ਜਿਹੇ ਲਾਲਚੀ ਇਨਸਾਨ ਹੈ ਉਹਨਾਂ ਦੇ ਵਿੱਚ ਇਨਸਾਨੀਅਤ ਨਹੀਂ ਹੁੰਦੀ, ਉਹਨਾਂ ਨੂੰ ਸਿਰਫ ਆਪਣਾ ਲਾਲਚ ਦਿਸਦਾ ਹੈ, ਆਪਣਾ ਪੈਸੇ ਦੇ ਵਾਸਤੇ ਉਹ ਜੋ ਮਰਜ਼ੀ ਕਰ ਸਕਦੇ ਆ, ਔਰ ਉਸ ਲਾਲਚ ਦੇ ਵਿੱਚ ਆਣ ਕੇ ਇਸ ਪਰਿਵਾਰ ਨਾਲ ਕਿੱਡਾ ਪਿਆ।
ਮਨਾਓ ਸਾਹਿਬ, ਪਰਿਵਾਰ ਨੇ ਪਰਿਵਾਰ ਨੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਅਹ, ਦੂਜੀ ਧਿਰ ਦੇ ਬਲਵਿੰਦਰ ਸਿੰਘ ਹੋਣਾ ਨਾਲ ਕਿ ਤੁਸੀਂ ਪੈਸੇ ਦਿੱਤੇ ਨਹੀਂ, ਰਜਿਸਟਰੀ ਕਰਾ ਲਈ ਉੱਥੇ?
ਕਈ ਵਾਰੀ ਕੀਤੀ, ਕਈ ਵਾਰੀ ਕਰ ਕੱਤੀ।
ਹਾਂਜੀ, ਕੀ ਕੀ ਕਿਹਾ ਤੁਸੀਂ ਉਹਨਾਂ ਨੂੰ?
ਅਸੀਂ ਉਹਦੇ ਕੋਲ ਜਦੋਂ ਸਾਨੂੰ ਪਤਾ ਲੱਗਾ, ਅਸੀਂ ਉਹਦੇ ਘਰ ਵੀ ਗਏ ਹਾਂ ਤੇ ਉਹਨੇ ਸਾਡੇ ਨਾਲ ਗੱਲ ਹੀ ਨਹੀਂ ਕੀਤੀ।
ਹੂੰ ਹੂੰ ਕੀ ਆਂਦਾ ਇਹ?
ਉਹਨੇ ਮੂੰਹ ਹੀ ਤਾਂ ਚੁੱਕ ਛੱਡਿਆ। ਆਂਦਾ ਮੈਂ ਤਾਂ ਇੰਨੇ ਲੱਖ ਰੁਪਈਆ ਦਿੱਤਾ।
ਹੂੰ
ਅਸੀਂ ਆਖਿਆ ਵੀ ਸਾਨੂੰ ਤੂੰ ਇੱਕ ਰੁਪਈਆ ਨਹੀਂ ਦਿੱਤਾ, ਇੱਕ ਰੁਪਈਆ। ਉਹ ਇਹ ਇਹਦੀ ਮਾਂ ਆਈ ਸੀ ਨਾਲ। ਮੈਂ ਕਿਹਾ ਮਾਂ ਤਾਂ ਮੈਂ ਹਾਂ। ਉਹ ਕਿਹੜੀ ਮਾਂ ਸੀ ਜਿਹਨੂੰ ਤੂੰ ਪੈਸੇ ਦੇ ਦਿੱਤੇ?
ਹੂੰ ਲੱਗ
ਕੀ ਲੱਗ ਕੀ ਲੱਗਦਾ ਮਨਾਵਾ ਸਾਹਿਬ, ਨਿਰਪੱਖ ਜਾਂਚ ਹੋਣੀ ਚਾਹੀਦੀ ਹੈ?
ਹਾਂ ਵੇਖੋ, ਇਹ ਜਿਹੜਾ ਮੈਂ ਤੇ ਸਭ ਤੋਂ ਵੱਡੀ ਗੱਲ ਇਹ ਨਾ ਕਿ ਇੱਕ ਤਾਂ ਚਾਰ ਸੌ ਵੀਹ ਦਾ ਪਰਚਾ ਹੋਣਾ ਚਾਹੀਦਾ ਔਰ ਇੱਕ ਨਸ਼ੇ ਦਾ ਪਰਚਾ ਹੋਣਾ ਚਾਹੀਦਾ, ਔਰ ਨਸ਼ੇ ਦੀ ਜਾਂਚ ਹੋਣੀ ਚਾਹੀਦੀ ਆ ਕਿ ਇਹ ਨਸ਼ਾ ਵੇਚਦਾ ਰਿਹਾ ਹੈ। ਮੈਂ ਤੇ ਇਹਨਾਂ ਦਾ ਸੁਣਿਆ ਕਿ ਇਹ ਤੇ ਆਪਦੇ ਸਮੇਂ 'ਚ ਕਿ ਹੈਰੋਨ ਦੀ ਜਗ੍ਹਾ ਖੰਡ ਵੇਚਦਾ ਰਿਹਾ, ਇਹ ਵੀ ਮੈਂ ਸੁਣਿਆ। ਮੈਂ ਤੇ ਜਦੋਂ ਇਸ ਪਰਿਵਾਰ ਬਾਰੇ ਮੈਨੂੰ ਪਤਾ ਲੱਗਾ, ਬਹੁਤ ਗਲਤ ਕੀਤਾ ਇਹਨਾਂ, ਔਰ ਇਹੋ ਜਿਹੇ ਕਿੰਨੇ ਨੌਜਵਾਨ ਹੋਰ ਹੋਣਗੇ ਜਿਨ੍ਹਾਂ ਨੂੰ ਜਿਨ੍ਹਾਂ ਦੇ ਜਿਹੜੇ ਘਰ ਉਜਾੜਨ ਲਈ ਤੁਰੇ ਪਏ ਨੇ।
ਦਿਮਾਗ ਦਿਮਾਗ ਇਹਦਾ ਉਂਝ ਨਹੀਂ ਕੰਮ ਕਰਦਾ ਹੁਣ।
ਹੂੰ ਤੇ ਕੀ ਮੰਗ ਕੀ ਆ ਹੁਣ, ਕਿਸ ਤਰ੍ਹਾਂ ਦੀ ਜਾਂਚ ਦੀ ਮੰਗ ਕਰਦੇ ਜਾਂ
ਮੈਂ ਤੇ ਵੇਖੋ, ਮੈਂ ਨਿਰਪੱਖ ਜਾਂਚ ਦੀ ਮੰਗ ਕਰਦਾ, ਔਰ ਜਿਹੜੀ ਇਹਨਾਂ ਦੀ ਆ ਇਹਨਾਂ ਦੀ ਰਜਿਸਟਰੀ ਕਰਾਈ ਆ, ਇੱਥੇ ਚਾਰ ਸੌ ਵੀਹ ਦਾ ਇਹਨਾਂ ਦਾ ਪਰਚਾ ਹੋਣਾ ਚਾਹੀਦਾ ਔਰ ਐਨ ਡੀ ਪੀ ਐਸ ਦਾ ਵੀ ਨਾਲ ਪਰਚਾ ਹੋਣਾ ਚਾਹੀਦਾ ਹੈ ਕਿ ਇਹ ਨਸ਼ਾ ਵੇਚਦਾ ਰਿਹਾ ਔਰ ਇਹ ਮੁੰਡਾ ਗਵਾਹ ਹੈ, ਹੋਰ ਵੀ ਨਾਲ ਗਵਾਹ ਹੈਗੇ ਆ ਜਿਹਦੇ ਮੁੰਡੇ ਨਾਲ ਲੈ ਕੇ ਵੀ ਜਾਂਦਾ ਰਿਹਾ। ਬਾਕੀ ਇਹ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਉੱਤੇ ਐਨ ਡੀ ਪੀ ਐਸ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ ਤੇ ਰਜਿਸਟਰੀ ਜਿਹੜੀ ਆ ਕੈਂਸਲ ਹੋਣੀ ਚਾਹੀਦੀ ਆ ਤੇ ਪਰਿਵਾਰ ਨੂੰ ਇਨਸਾਫ ਮਿਲੇ।
ਜਿਸ ਤਰ੍ਹਾਂ ਅਹ, ਉੱਥੇ ਗੱਲ ਜਾਂਦੀ ਕੋਰਟ 'ਚ ਮਨਾਵਾ ਸਾਹਿਬ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਤੁਹਾਡਾ ਇਲਜ਼ਾਮ ਆ ਕਿ ਉਹਨੇ ਅਕਾਊਂਟ ਦਾ ਲੈ ਲਿਆ, ਏਟੀਐਮ ਵੀ, ਚੈੱਕ ਵੀ ਲੈ ਲਿਆ, ਉੱਥੇ ਲੱਗਦਾ ਨਹੀਂ ਹੈ ਕਿ ਜਿੱਥੇ ਇੱਕ ਧਰੋਂ ਜੇ ਉਹ ਕਹਿਣਗੇ ਆਪ ਖੁਦ ਸਾਨੂੰ ਕਢਾ ਕਢਾ ਕੇ ਪੈਸੇ ਲੈਂਦਾ ਰਿਹਾ ਜਾਂ?
ਦੇਖੋ, ਜਿਹੜੀ ਇਹਨਾਂ ਗੱਲ ਕੀਤੀ ਆ ਕਿ ਇਸ ਪਰਿਵਾਰ ਨੇ ਭੈਣੀ ਪਿੰਡ ਤੋਂ ਉੱਠਿਆ, ਉੱਥੋਂ ਜਾ ਕੇ ਅਲਗੋਂ ਪੈਲੀ ਲਈ ਇੱਕੀ ਲੱਖ ਨੂੰ, ਆਪਦੀ ਪੈਲੀ ਉੱਥੋਂ ਵੇਚੀ, ਇੱਥੇ ਲਈ, ਇੱਥੇ ਗਾਂਹ ਇਹ ਕਹਿਣ ਡੇ ਕਿ ਅਸੀਂ ਤੇਰਾਂ ਲੱਖ ਨੂੰ, ਕੋਈ ਤੇਰਾਂ ਲੱਖ 'ਚ ਕੋਈ ਪੈਲੀ ਵੇਚ ਸਕਦਾ ਕਿਸੇ ਨੂੰ? ਔਰ ਜੇ ਲੀਗਲੀ ਸੱਚੇ ਹੁੰਦੇ ਤੇ ਅੱਜ ਉਸ ਪੈਲੀ ਤੇ ਕਬਜ਼ਾ ਨਾ ਕੀਤਾ ਹੁੰਦਾ। ਅੱਜ ਅਦਾਲਤ ਦੇ ਵਿੱਚ ਵੀ ਜਾ ਕੇ ਝੂਠੇ ਹੁੰਦੇ ਆ, ਇੱਥੇ ਬਾਹਰ ਵੀ ਝੂਠੇ ਆ ਤੇ ਰੱਬੋਂ ਵੀ ਝੂਠੇ ਆ। ਠੀਕ ਹੈ, ਇਹ ਤੇ ਰੱਬ ਹੀ ਵੇਖਦਾ ਨਾ ਉੱਤੇ ਇਸ ਪਰਿਵਾਰ ਦੇ ਨਾਲ ਕਿੱਡਾ ਵੱਡਾ ਨਾ ਜ਼ੁਲਮ ਕੀਤਾ।
ਇੱਕ ਮਨਾਵ ਸਾਹਿਬ, ਇੱਕ ਇਹ ਗੱਲ ਦੇਖਦੇ ਜੇ ਕਿ ਜਿਹੜੇ ਇਨਕਮ ਦੇ ਸੋਰਸ ਹੈ, ਜਿਸ ਤਰ੍ਹਾਂ ਉਹਨੇ ਪੈਲੀ ਖਰੀਦੀ ਹੈ ਜ਼ਮੀਨ ਇਹਨਾਂ ਤੋਂ ਜਾਂ ਜਿਹੜੇ ਹੂੰ
ਹਾਂ, ਉਹ ਸਾਰੀ ਜਾਂਚ ਹੋਣੀ ਚਾਹੀਦੀ ਆ। ਉਹ ਵੇਖੋ, ਉਹਦੀ ਨਿਰਪੱਖ ਜਾਂਚ ਦੀ ਅਸੀਂ ਮੰਗ ਕਰਦੇ ਹਾਂ। ਮਾਨਯੋਗ ਐਸਐਸਪੀ ਸਾਹਿਬ ਤਰਨਤਾਰਨ ਬੜੇ ਰਵਜੋਤ ਗਰੇਵਾਲ ਜੀ ਨਵੇਂ ਐਸਐਸਪੀ ਆਏ ਆ ਔਰ ਅਸੀਂ ਉਹਨਾਂ ਕੋਲ ਵੀ ਪਹੁੰਚਾਂਗੇ। ਸਾਨੂੰ ਬੜੀ ਆਸ ਹੈਗੀ ਆ ਕਿ ਸਾਨੂੰ ਇਨਸਾਫ ਮਿਲੇਗਾ ਔਰ ਇਹਦੀ ਨਿਰਪੱਖ ਜਾਂਚ ਹੋਵੇ ਤੇ ਇਹਦੇ ਵਿੱਚੋਂ ਗਾਂਹ ਅੱਗੇ ਜਿਹੜੀ ਇਹਨਾਂ ਦੀ ਚੇਨ ਤੁਰਨੀ ਆ, ਕਿੰਨੇ ਬੰਦੇ ਵਿੱਚ ਇਨਵੋਲਵ ਹੈ, ਅਲੱਗ-ਅਲੱਗ ਬੰਦੇ ਕਿੰਨੇ, ਚਾਰ ਪੰਜ ਜਾਣੇ ਲਗਭਗ ਹੈਗੇ ਸੀ ਜਿਨ੍ਹਾਂ ਨੇ ਰਲ ਕੇ ਇਸ ਪਰਿਵਾਰ ਨੂੰ ਇੱਥੋਂ ਰਜਿਸਟਰੀ ਕਰਾਈ ਹੈ। ਇਹਦੇ ਵਿੱਚ ਅਧਿਕਾਰੀ ਵੀ ਇਨਵੋਲਵ ਹੈਗੇ ਆ।
ਹੂੰ।
ਇਸ ਕਰਕੇ ਇਹਦੀ ਜੇ ਨਿਰਪੱਖ ਜਾਂਚ ਹੋਵੇ ਤਾਂ ਬਹੁਤ ਕੁਝ ਨਿਕਲ ਨਿਕਲ ਆਏਗਾ।
ਹਾਂਜੀ
ਸਤਿ ਸ਼੍ਰੀ ਅਕਾਲ ਜੀ, ਸਰਪੰਚ ਸਿੰਘ ਸਰਪੰਚ ਬਰਿੰਦਰ ਸਿੰਘ ਜੀ ਗੱਲ ਕਰ ਰਹੇ ਅਮੀਰਕੇ ਤੋਂ ਜੀ।
ਜੀ ਭਾਜੀ।
ਤਰਨਤਾਰਨ ਤੋਂ ਪੱਤਰਕਾਰ ਗੱਲ ਕਰ ਰਿਹਾ ਜੀ। ਇੱਕ ਨਾ ਪ੍ਰੈਸ ਕਾਨਫਰੰਸ ਹੋਈ ਹੈ ਜੀ ਅੱਜ ਤੁਹਾਡੇ ਖਿਲਾਫ, ਗੁਰਜੀਤ ਕੌਰ ਪਤਨੀ ਚਾਨਣ ਸਿੰਘ ਅਲਗੋਂ ਕਲਾਂ ਤੋਂ।
ਹਾਂਜੀ, ਦੱਸੋ ਜੀ।
ਉਹਨਾਂ ਨੇ ਤੁਹਾਡੇ ਤੇ ਦੋਸ਼ ਲਾਇਆ ਕਿ ਸਾਡੇ ਲੜਕੇ ਗੁਰਭੇਜ ਸਿੰਘ ਨੂੰ ਨਸ਼ਾ ਦੇ ਦੇ ਕੇ ਤਾਂ ਇੱਕੀ ਕਨਾਲ ਜ਼ਮੀਨ ਆਪਣੇ ਨਾਂ ਕਰਵਾ ਲਈ। ਕੀ ਮਾਮਲਾ ਜੀ ਸਾਰਾ? ਤੁਹਾਡਾ ਪੱਖ ਲੈਣਾ ਸੀਗਾ ਜੀ।
ਜਨਾਬ ਜੀ, ਉਹਨਾਂ ਆਣ ਕੇ ਆਪਣੇ ਨਾਲ ਜਿਹੜਾ ਜੀ ਉਹ ਸੌਦਾ ਕੀਤਾ ਹੋਇਆ ਸੀ।
ਜੀ।
ਸੌਦਾ ਕਰਕੇ ਆਪਣੇ ਨਾਲ ਤੇ ਫਿਰ ਉਹਨਾਂ ਨੇ ਸਾਰੇ ਜਿਹੜੇ ਉਹ ਪੈਸੇ ਵੀ ਲੈ ਗਏ ਔਰ ਬੈਂਕ 'ਚ ਪਏ।
ਜੀ।
ਉਹਦੀ ਸਟੇਟਮੈਂਟ ਵੀ ਹੋਈ, ਉਹਨਾਂ ਨੇ ਦਰਖਾਸਤ ਦਿੱਤੀ ਸੀ ਉੱਥੇ, ਉਹਦਾ ਜਿਹੜੀ ਆ ਇਨਕੁਆਰੀ ਵੀ ਹੋਈ।
ਜੀ।
ਇਨਕੁਆਰੀ ਦੇ ਵਿੱਚ ਵੀ ਉਹਨਾਂ ਨੇ ਡੀਐਸਪੀ ਸਾਹਿਬ ਨੂੰ ਮਾਰ ਕਰਤੀ ਸੀ
ਹੂੰ।
ਤਰਨ ਤਾਰਨ ਜੀ। ਉਹ ਵੀ ਇਨਕੁਆਰੀ ਆਪਣੇ ਹੱਕ 'ਚ ਹੋਈ ਆ, ਪੈਸਾ ਵੀ ਇੱਕ ਇੱਕ ਇਹਨਾਂ ਦਾ ਕਲੀਅਰ ਕਰਾਤਾ ਸਾਹਮਣੇ ਜੀ।
ਹੂੰ। ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਬੈਂਕ ਦਾ ਖਾਤਾ ਸੀਗਾ ਤਾਂ ਉਹਦਾ ਏਟੀਐਮ ਵੀ ਤੁਹਾਡੇ ਕੋਲ ਹੀ ਰਿਹਾ, ਤੁਸੀਂ ਆਪਣੀ ਮਰਜ਼ੀ ਨਾਲ ਪੈਸੇ ਕਢਾਉਂਦੇ ਰਹੇ ਹੋ।
ਸਿਰਫ ਉਹ ਆਪਾਂ ਨੂੰ ਭਾਜੀ ਜੇ ਭਾਜੀ ਜੇ ਉਹਦੇ ਵਿੱਚ ਆਪਾਂ ਉਹਨਾਂ ਨੇ ਸਾਈਬਰ ਕ੍ਰਾਈਮ ਦੇ ਦਰਖਾਸਤ ਦਿੱਤੀ ਹੋਈ ਜੀ, ਉਹਦੀ ਇਨਕੁਆਰੀ ਚੱਲ ਰਹੀ ਆ। ਆਪਾਂ ਉੱਥੇ ਵੀ ਉਹਨਾਂ ਨੂੰ ਕਹਿ ਕੇ ਆਏ ਆ ਜੀ, ਜੇ ਤੁਸੀਂ ਆਪਦੇ ਚੈੱਕ ਕਰੋ, ਜੇ ਅਸੀਂ ਇੱਕ ਰੁਪਈਏ ਦੀ ਵਫਾਦਾਰ ਨਿਕਲਾਂਗੇ ਤਾਂ ਆਪਾਂ ਸਜ਼ਾ ਦੇ ਹੱਕਦਾਰ ਹੋਵਾਂਗੇ।
ਜੀ।
ਆਪਾਂ ਇੱਕ ਰੁਪਈਏ ਦੇ ਵੀ ਵਫਾਦਾਰ ਨਹੀਂ ਹੈਗੇ ਕਿਸੇ ਦੇ ਵੀ।
ਇਸ ਮਾਮਲੇ ਬਾਰੇ
ਇੱਕ ਨੰਬਰ 'ਚ ਸੌਦਾ ਕਰਕੇ ਜ਼ਮੀਨ ਲਈ ਆ ਔਰ ਜ਼ਮੀਨ ਕਾ ਲੈ ਕੇ ਜੋ ਰੇਟ ਹੋਇਆ ਉਹਦੇ ਮੁਤਾਬਕ ਇੱਕ ਇੱਕ ਰੁਪਈਆ ਉਹਨਾਂ ਦੇ ਖਾਤੇ 'ਚ ਪਾਇਆ ਹੋਇਆ।
ਇਹ ਜਿਹੜਾ ਤੁਸੀਂ ਇਹ ਸੌਦਾ ਕੀਤਾ ਸੀ, ਕਿਹਨਾਂ ਨਾਲ ਕੀਤਾ ਜੀ?
ਸੌਦਾ ਜਿਹੜਾ ਇਹ ਉਹ ਇਹ ਇਹੀ ਤੇ ਇਹਨਾਂ ਨੇ ਆਪਣਾ ਫਰਾਡ ਕੀਤਾ ਹੈ, ਜਿਹੜੀ ਗੁਰਜੀਤ ਕੌਰ ਆ ਨਾ ਜੀ।
ਹੂੰ।
ਪਹਿਲਾਂ ਉਦੋਂ ਇਹ ਸਾਰੇ ਰਲ ਕੇ ਪੈਲੀ ਵੇਚਣ ਆਏ ਆ।
ਹੂੰ।
ਜਦੋਂ ਪੈਲੀ ਇਹਨਾਂ ਨੇ ਦੇਤੀ ਆ, ਬਾਅਦ ਦੇ ਵਿੱਚ ਇਹ ਜਿਹੜੀ ਆ ਆਪਦੇ ਘਰ ਦੇ ਨਾਲ ਆਈ ਹੈ, ਮਾਤਾ ਵੀ ਉਦੋਂ ਨਾਲ ਰਲੀ ਹੈ। ਤਿੰਨੇ ਜਾਂ ਸਾਰੇ ਨੇ ਸਲਾਹ ਕਰਕੇ ਪੈਲੀ ਇੱਥੋਂ ਵੇਚ ਕੇ ਯੂਪੀ ਜਾਣ ਦੀ ਸਲਾਹ ਕਰਕੇ ਪੈਲੀ ਦੇ ਦਿੱਤੀ ਆ।
ਉਹਨਾਂ ਦਾ ਕਹਿਣਾ
ਸਗੋਂ ਆਪਾਂ ਨੂੰ ਇਹਨਾਂ ਨੇ ਹਰਾਸਮੈਂਟ ਕੀਤਾ ਹੈ ਜ਼ਮੀਨ ਦੇ ਕੇ, ਅੱਜ ਤੱਕ ਆਪਣਾ ਇੰਤਕਾਲ ਰੋਕਿਆ ਹੋਇਆ ਹੈ ਸਿਰਫ ਕੇਸ।
ਹੂੰ ਜੀ।
ਹਾਂ, ਅੱਜ ਤੱਕ ਆਪਾਂ ਨੂੰ ਹਰਾਸਮੈਂਟ ਕੀਤਾ ਹੋਇਆ।
ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਨਸ਼ਾ ਦੇ ਵੇਚ ਵੇਚ ਕੇ ਤਾਂ ਜਿਹੜੀ ਜ਼ਮੀਨ ਆ।
ਭਾਜੀ ਜੇ ਜੇ ਅੱਜ ਤੱਕ ਇਹਨੂੰ ਬੱਚੇ ਨੂੰ ਜਾਂ ਇਹਦਾ ਆਪਾਂ ਨੂੰ ਪਤਾ ਵੀ ਹੋਵੇ ਇਹਨੇ ਨਸ਼ਾ ਕਰਦਾ ਹੈ ਜਾਂ ਨਸ਼ਾ ਆਪਾਂ ਦਿੱਤਾ ਹੋਵੇ ਜਾਂ ਨਸ਼ਾ ਵੇਚਿਆ ਵੀ ਹੋਵੇ, ਜ਼ਿੰਦਗੀ ਦੇ ਵਿੱਚ ਜਾਂ ਕਿਸੇ ਨਸ਼ੇ ਵਾਲੇ ਦਾ ਆਪਾਂ ਸਾਥ ਵੀ ਦਿੱਤਾ ਹੋਵੇ,
ਹੂੰ ਜੀ ਜੀ
ਆਪਾਂ ਉਸ ਚੀਜ਼ ਦੇ ਵੀ ਪਾਪਾਂ ਦੇ ਭਾਗੀ ਹੋਵਾਂਗੇ। ਜੇ ਆਪਾਂ ਕਿਸੇ ਨਸ਼ੇ ਵਾਲੇ ਦਾ ਸਾਥ ਵੀ ਦਿੱਤਾ ਹੋਵੇ, ਜੇ ਕਿਤੇ ਥਾਣੇ ਵੀ ਫੋਨ ਕੀਤਾ ਹੋਵੇ ਜੀ, ਜ਼ਿੰਦਗੀ ਦੇ ਵਿੱਚ ਇਹੋ ਜਿਹਾ
ਜੀ ਜੀ ਤਾਂ ਜਿਹੜੇ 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 ਤੁਹਾਡੇ ਤੇ ਦੋਸ਼ ਲਾ ਰਹੇ ਉਹ ਬੇਬੁਨਿਆਦ ਹੈ ਜੀ?
ਬੇਬੁਨਿਆਦ ਹੈ ਜੀ, ਬੇਬੁਨਿਆਦ ਆ।
ਠੀਕ ਹੈ ਜੀ, ਤੁਹਾਡਾ ਪੱਖ
ਜ਼ਿੰਦਗੀ ਦੇ ਵਿੱਚ ਸਰ, ਜ਼ਿੰਦਗੀ ਦੇ ਵਿੱਚ ਆਪਾਂ ਇਹੋ ਜਿਹੇ ਬੰਦੇ ਦਾ, ਨਸ਼ੇ ਵਾਲੇ ਦਾ ਕਦੇ ਸਾਥ ਨਹੀਂ ਦਿੱਤਾ, ਨਾ ਵੇਚਣ ਵਾਲੇ ਦਾ ਨਾ ਪੀਣ ਵਾਲੇ ਦਾ।
ਜੀ ਬਿਲਕੁਲ ਠੀਕ ਹੈ, ਤੁਹਾਡਾ ਪੱਖ ਜਾਣਨ ਲਈ ਤੁਹਾਨੂੰ ਕਾਲ ਕੀਤਾ ਸੀ ਤਾਂ।
ਆਪਾਂ ਆਪਾਂ ਜ਼ਮੀਨ ਵੇਚੀ ਤੇ ਜ਼ਮੀਨ ਲਈ ਸੀ, ਕੋਈ ਇਹੋ ਜਿਹਾ ਨਹੀਂ ਸੀ ਹੈਗਾ ਵੀ ਆਪਣਾ ਇਹਨਾਂ ਦਾ ਨਾ ਕੋਈ ਜ਼ਮੀਨ ਇਹਨਾਂ ਨੇ ਵੇਚਣੀ ਚਾਹੀ, ਇਹਨਾਂ ਨੇ ਆਪਣਾ ਸੌਦਾ ਤੈਅ ਕੀਤਾ ਤੇ ਆਪਾਂ ਖਰੀਦੀ।
ਠੀਕ।
ਆਪਾਂ ਜ਼ਮੀਨ ਕੋਈ ਜ਼ਰੂਰੀ ਵੀ ਨਹੀਂ ਸੀ ਹੈਗਾ ਨਾ, ਆਪ ਆਣ ਕੇ ਆਪਾਂ ਨੂੰ ਸੌਦਾ ਕਰਕੇ ਫਿਰ ਆਪਾਂ ਨੂੰ ਜ਼ਮੀਨ ਦਿੱਤੀ ਹੋਈ।
ਜੀ ਜੀ।